ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਇਹ ਜਿਹਾ ਮੁੱਖ ਮੰਤਰੀ ਨਲਾਇਕ ਮਿਲਿਆ ਹੈ। ਪਿਛਲੇ 2 ਦਿਨਾਂ ਦਾ ਜਦੋਂ ਮੈਂ ਕਹਿ ਰਿਹਾ ਸੀ ਕਿ ਇਹ ਤਾਮਿਲਨਾਡੂ ਗਿਆ, ਹੁਣੀ ਵਾਪਸ ਆਇਆ ਤੇ ਮੈਂ ਦੇਖ ਰਿਹਾ ਸੀ ਕਿਤੇ ਹੈਲੀਕਾਪਟਰ ਲੈ ਕੇ ਤੇ ਕਹਿ ਕੇ ਉੱਥੇ ਕਹੀ ਜਾਂਦਾ ਸੀ, ਲੋਕਾਂ ਕੋਲੇ ਤਾਂ ਜਾਂਦਾ ਨਹੀਂ, ਚਾਰੋਂ ਤਰਫ ਪੁਲਿਸ ਹੈ, ਘੇਰਾ ਪਾਇਆ। ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ, ਤੁਹਾਡਾ ਇੰਤਜ਼ਾਮ ਹੈਲੀਕਾਪਟਰ ਕਰੂਗਾ। ਹੁਣ ਹੈਲੀਕਾਪਟਰ ਤੇ ਕੀ ਕੀ ਲੋਕਾਂ ਨੂੰ ਦੇਊਗਾ? ਹੜ੍ਹ ਲਾਏ ਪਏ, ਲੋਕੀ ਡੁੱਬੇ ਪਏ ਆ। ਹੁਣ ਹੈਲੀਕਾਪਟਰ ਪਾਣੀ ਤਾਂ ਉਤਰ ਨਹੀਂ ਸਕਦਾ। ਕਹਿੰਦਾ ਜੀ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ 92 ਸੀਟਾਂ ਜਿਤਾ ਕੇ, ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹੜ੍ਹਾਂ ਵਾਸਤੇ, ਸਹਾਇਤਾ ਕਰਨ ਵਾਸਤੇ। ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ। ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ। ਉਹਨੂੰ ਐ ਹੀ ਨਹੀਂ ਪਤਾ ਕਿ ਲੋਕਾਂ ਦੀ ਲੋੜ ਕੀ ਹੈ, ਸਮੱਸਿਆ ਕੀ ਹੈ। ਹੁਣ ਜਿਹੜੇ ਪਿੰਡ ਜਾਂਦਾ, ਆਪਣੇ ਦੋ ਵਰਕਰਾਂ ਨੂੰ ਇਕੱਲੇ ਜਿਹੜੇ ਪੱਕੇ ਹੁੰਦੇ ਉਹਨਾਂ ਨੂੰ ਬੁਲਾਉਂਦੇ, ਬਾਕੀ ਸਾਰੇ ਪਿੰਡਾਂ 'ਚ ਕਰਫਿਊ ਲੱਗ ਜਾਂਦਾ। ਜਿਹੜੇ ਸ਼ਹਿਰ ਜਾਂਦਾ, ਜਿਹੜੇ ਇਲਾਕੇ ਜਾਂਦਾ, ਉੱਥੇ ਕਰਫਿਊ ਲਾ ਦਿੰਦੇ ਆ, ਕੋਈ ਨੇੜੇ ਤੇੜੇ ਕੋਈ ਆ ਨਾ ਸਕੇ। ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਅਸੈਂਬਲੀ ਹਲਕਾ ਜਿੱਥੋਂ ਐਮਐਲਏ ਬਣਿਆ ਤੇ ਮੁੱਖ ਮੰਤਰੀ ਬਣਿਆ।